ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਵਲੌਗਾਂ ਨੂੰ ਬਹੁਤ ਸਾਰਾ ਪਿਆਰ ਦੇਣ ਦੇ ਲਈ। ਅੱਜ ਦਾ ਦਿਨ ਬੜਾ ਖਾਸ ਆ। ਵੈਸੇ ਅੱਜ ਸਾਡੇ ਇੰਡੀਆ ਵਾਲੇ ਘਰ ਦੇ ਵਿੱਚ ਲੈਂਟਰ ਪੈਣ ਜਾ ਰਿਹਾ, ਸੋ ਬਹੁਤ ਹੀ ਜ਼ਿਆਦਾ ਖਾਸ ਆ ਕਿਉਂਕਿ ਦੋ ਮੰਜ਼ਿਲ ਜਿਹੜਾ ਆਪਣਾ ਲੈਂਟਰ ਆ ਉਹ ਸ਼ੁਰੂ ਹੋ ਗਿਆ। ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਹੋ, ਵਾਹਿਗੁਰੂ ਸਭ ਦੇ ਘਰ ਬਣਾਵੇ, ਕਿਉਂਕਿ ਘਰ ਬਣਾਉਣਾ ਹਰ ਬੰਦੇ ਦਾ ਇੱਕ ਇੱਕ ਸੁਪਨਾ ਹੁੰਦਾ ਨਾ, ਕਿਸੇ ਦਾ ਛੋਟਾ ਘਰ, ਕਿਸੇ ਦਾ ਵੱਡਾ ਘਰ, ਔਰ ਸਾਂਝੇ ਪਰਿਵਾਰਾਂ ਵਾਲਿਆਂ ਦਾ ਵੱਡੇ ਘਰ ਦਾ ਸੁਪਨਾ ਹੁੰਦਾ। ਸੋ ਮੈਂ ਕਹਿੰਦੀ ਪਰਮਾਤਮਾ ਹਰੇਕ ਦਾ ਜਿਹੜਾ ਸੁਪਨਾ ਇਹ ਜ਼ਰੂਰ ਪੂਰਾ ਕਰੇ। ਬਾਕੀ ਤੁਸੀਂ ਵੀ ਜਿਹੜੀਆਂ ਆਪਦੀਆਂ ਬਲੈਸਿੰਗਸ ਸਾਨੂੰ ਦਿੰਦੇ ਰਿਹਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਵਲੌਗ ਦੇ ਵਿੱਚ ਜਿਹੜੇ ਮੈਂ ਕਮੈਂਟ ਪੜ੍ਹਦੀ, ਬਹੁਤ ਹੀ ਵਧੀਆ ਹੁੰਦੇ ਨੇ, ਬਹੁਤ ਵਧੀਆ ਲੱਗਦੇ ਨੇ। ਤੇ ਆਪਾਂ ਅੱਜ ਬਣਾਉਣ ਜਾ ਰਹੇ ਹਾਂ ਬੈਂਗਣ ਦਾ ਭੜਥਾ। ਬੈਂਗਣ ਦਾ ਭੜਥਾ ਤਾਂ ਅੱਜ ਕਰਾਂਗੇ ਹੀ ਕਰਾਂਗੇ, ਨਾਲ ਦੀ ਨਾਲ ਆਪਾਂ ਇੱਕ ਵਧੀਆ ਜਿਹੀ ਸਟੋਰੀ ਜਿਹੜੀ ਆ ਉਹ ਵੀ ਡਿਸਕਸ ਕਰਾਂਗੇ। ਮੇਰੀਆਂ ਜਿੰਨੀਆਂ ਵੀ ਸਟੋਰੀਆਂ ਤੁਹਾਡੇ ਨਾਲ ਮੈਂ ਡਿਸਕਸ ਕਰਦੀ ਹਾਂ, ਉਹ ਰੀਅਲ ਲਾਈਫ ਬੇਸਡ ਹੁੰਦੀਆਂ ਨੇ। ਕੁਛ ਮੇਰੀ ਲਾਈਫ ਦੀਆਂ ਹੁੰਦੀਆਂ ਨੇ, ਕੁਛ ਜੋ ਅੱਜ ਤੱਕ ਮੈਂ ਆਪਣੀ ਲਾਈਫ 'ਚ ਆਸੇ-ਪਾਸੇ ਦੇਖਿਆ ਜਾਂ ਸੁਣਿਆ ਜਾਂ ਸਮਝਿਆ, ਉਹਦੇ ਰਿਲੇਟਡ ਹੁੰਦੀਆਂ ਨੇ। ਕੋਸ਼ਿਸ਼ ਕਰਦੀ ਹਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਦੱਸਾਂ ਜਿਹਦੇ ਨਾਲ ਕਿਸੇ ਨਾ ਕਿਸੇ ਦਾ ਚਾਹੇ ਥੋੜ੍ਹਾ ਹੀ ਸਹੀ ਪਰ ਭਲਾ ਹੋ ਸਕੇ। ਬਾਕੀ ਤੁਸੀਂ ਆਪਣਾ ਪਿਆਰ ਮੇਰੇ ਨਾਲ ਇਸੇ ਤਰ੍ਹਾਂ ਬਣਾਈ ਰੱਖਿਆ ਕਰੋ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਮੈਨੂੰ ਬਹੁਤ ਵਧੀਆ ਲੱਗਦਾ ਹੈ। ਔਰ ਮੇਰੇ ਅਸਲ ਦੋਸਤ ਤੁਸੀਂ ਆ, ਤੁਹਾਡੇ ਨਾਲ ਮੈਂ ਆਪਣਾ ਸਾਰਾ ਦਿਲ ਫੋਲਦੀ ਹਾਂ, ਜਿਹਦੇ 'ਚ ਮੈਨੂੰ ਬਹੁਤ ਵਧੀਆ ਲੱਗਦਾ। ਸੌਰੀ, ਮੇਰੀ ਜ਼ੁਬਾਨ ਅਟਕ ਗਈ ਕਿਉਂਕਿ ਜਦੋਂ ਆਪਾਂ ਫਾਸਟ ਫਾਸਟ ਬੋਲਦੇ ਹੁੰਦੇ ਨਾ, ਜ਼ੁਬਾਨ ਅਕਸਰ ਹੀ ਅਟਕ ਜਾਂਦੀ ਆ। ਚਲੋ ਹੁਣ ਆਪਾਂ ਨਾਲ ਦੀ ਨਾਲ ਬਣਾਉਂਦੇ ਆ ਆਪਣਾ ਬੈਂਗਣ ਦਾ ਭੜਥਾ। ਆਪਣਾ ਪੈਨ ਹੋ ਗਿਆ ਗਰਮ, ਸ਼ੁਰੂ ਕਰਦੇ ਆ ਆਪਣਾ ਪ੍ਰੋਸੈਸ, ਬਾਕੀ ਗੱਲਾਂ ਕਰਦੇ ਆ ਬਾਅਦ 'ਚ।
ਅੱਜ ਨਾ ਜਦੋਂ ਮੈਂ ਸਵੇਰੇ ਉੱਠੀ ਤਾਂ ਸਭ ਤੋਂ ਪਹਿਲਾਂ ਮੈਂ ਆਪਣੇ ਲਈ ਬਣਾਇਆ ਪੋਹਾ, ਨਾਲ ਬਣਾਈ ਚਾਹ। ਪੋਹਾ ਮੇਰੇ ਲਈ ਬਹੁਤ ਜ਼ਰੂਰੀ ਸੀ ਕਿਉਂਕਿ ਮੈਨੂੰ ਇਹ ਸੀ ਪੂਰਾ ਦਿਨ ਫਿਰ ਮੇਰੀ ਨਾ ਐਨਰਜੀ ਬਣੀ ਰਹਿੰਦੀ ਆ ਅਤੇ ਮੈਨੂੰ ਪੋਹਾ ਵੈਸੇ ਵੀ ਬੜਾ ਪਸੰਦ ਆ। ਸਭ ਤੋਂ ਪਹਿਲਾਂ ਮੈਂ ਇਹਦੇ 'ਚ ਕੱਟ ਕੇ ਪਾਏ ਪਿਆਜ਼, ਫਿਰ ਪਾਈ ਮੂੰਗਫਲੀ। ਵੈਸੇ ਵੀ ਮੈਨੂੰ ਡਰਾਈ ਫਰੂਟ ਇਹਦੇ 'ਚ ਪਾ ਕੇ ਖਾਣ ਦਾ ਬੜਾ ਹੀ ਮਜ਼ਾ ਆਉਂਦਾ। ਮੈਂ ਵਿੱਚ ਤੜਕੇ ਦੇ ਲਈ ਇਹਦੇ ਵਿੱਚ ਸਰ੍ਹੋਂ ਵੀ ਪਾਈ ਸੀ, ਜੀਰਾ ਵੀ ਪਾਇਆ ਸੀਗਾ। ਜਿੰਨਾ ਮੈਨੂੰ ਪੋਹਾ ਵਧੀਆ ਲੱਗਦਾ ਉਨੀ ਸ਼ਾਇਦ ਹੀ ਖੁਸ਼ੀ ਸੀ, ਕਿਉਂਕਿ ਇੱਕ ਤਾਂ ਇੱਕ ਲਾਈਟ ਵੇਟ ਹੁੰਦਾ, ਇੱਕ ਤੁਸੀਂ ਸਵੇਰੇ ਸਵੇਰੇ ਖਾ ਲੈਂਦੇ ਆ, ਪੂਰਾ ਦਿਨ ਜੇ ਤੁਹਾਡੇ ਤੋਂ ਲੰਚ ਨਾ ਵੀ ਕੀਤਾ ਜਾਵੇ ਨਾ ਤਾਂ ਵੀ ਤੁਹਾਡੇ ਲਈ ਬਹੁਤ ਰਹਿੰਦਾ। ਸੋ ਨਾਲ ਦੀ ਨਾਲ ਕਿਉਂਕਿ ਮੈਨੂੰ ਅੱਜ ਘਰ ਦੇ ਬਹੁਤ ਸਾਰੇ ਕੰਮ ਕਰਨੇ ਸੀ, ਸੋ ਮੈਂ ਸੋਚਿਆ ਕਿਉਂ ਨਾ ਅੱਜ ਪਹਿਲਾਂ ਆਪਦਾ ਪਹਿਲਾਂ ਪੇਟ ਪੂਜਾ ਕੀਤੀ ਜਾਵੇ, ਫਿਰ ਦੂਜਾ ਕੰਮ ਕੀਤਾ ਜਾਵੇ। ਅਤੇ ਮੇਰੇ ਕੋਲ ਜਿਹੜੀਆਂ ਇਹ ਸਬਜ਼ੀਆਂ, ਇਹ ਫਰੋਜ਼ਨ ਸਬਜ਼ੀਆਂ ਹੁੰਦੀਆਂ ਨੇ ਅਤੇ ਬੜੀਆਂ ਹੀ ਵਧੀਆ ਹੁੰਦੀਆਂ ਨੇ, ਮਤਲਬ ਕਿ ਫਾਈਨ ਸ਼ੇਪ ਕੱਟੀਆਂ ਕਟਾਈਆਂ ਹੁੰਦੀਆਂ ਨੇ। ਅਤੇ ਧੋ ਕੇ ਮੈਂ ਇਹਨਾਂ ਨੂੰ ਨਾਲ ਰੱਖ ਲਿਆ ਸੀ ਅਤੇ ਨਾਲ ਦੀ ਨਾਲ ਮੈਂ ਆਪਣੀ ਬਣਾ ਲਈ ਸੀ ਚਾਹ। ਤੁਸੀਂ ਕਹੋਗੇ ਹੁਣ ਭੈਣ ਹਰੇਕ ਵੀਡੀਓ ਦੇ ਵਿੱਚ ਚਾਹ ਪੀਣ ਬੈਠ ਜਾਂਦੀ ਹੈ ਨਾ। ਚਾਹ ਮੇਰੀ ਜ਼ਿੰਦਗੀ ਆ, ਸਮਝੋ ਕਿ ਮੇਰੀ ਇੱਕ ਡੋਜ਼ ਆ ਜਿਹਦੇ ਬਿਨਾਂ ਮੈਂ ਨਹੀਂ ਚੱਲ ਸਕਦੀ। ਹਾਲਾਂਕਿ ਮੈਂ ਬਹੁਤ ਚਾਹ ਘਟਾ ਦਿੱਤੀ ਆ। ਮੇਰਾ ਨਿੱਕੀ ਹੁੰਦੀ ਤੋਂ ਹੀ ਇੱਕ ਕੱਪ ਹੁੰਦਾ ਸੀ, ਉਹ ਕੱਪ ਭਰ ਕੇ ਮੈਂ ਚਾਹ ਦਾ ਪੀਣਾ ਹੀ ਪੀਣਾ, ਕਿਉਂਕਿ ਉਹ ਪੀ ਕੇ ਮੈਨੂੰ ਫਿਰ ਲੱਗਦਾ ਹੁੰਦਾ ਸੀ ਹਾਂ ਮੇਰੇ 'ਚ ਐਨਰਜੀ ਆ ਗਈ। ਅਤੇ ਜੇ ਮੈਂ ਮੰਨ ਲਓ ਮੈਂ ਥੋੜ੍ਹੀ ਚਾਹ ਪੀ ਲਵਾਂ, ਛੋਟੇ ਮੋਟੇ ਗਲਾਸ ਗਲੂਸ 'ਚ ਪੀ ਲਾਂ ਨਾ, ਫਿਰ ਮੈਂ ਵਾਰ ਵਾਰ ਪੀਂਦੀ ਰਹਿੰਦੀ ਹਾਂ, ਫਿਰ ਮੈਨੂੰ ਸਬਰ ਜਿਹਾ ਨਹੀਂ ਆਉਂਦਾ। ਅਤੇ ਉਹ ਮੈਂ ਸ਼ੁਰੂ ਤੋਂ ਹੀ, ਮੈਨੂੰ ਨਾ ਕਈ ਵਾਰ ਮੰਮੀ ਹੁਣੀ ਨਾ ਨਿੱਕੇ ਹੁੰਦੇ ਦੀ ਮੇਰੀ ਗੱਲ ਦੱਸਦੇ ਹੁੰਦੇ ਆ, ਕਿ ਨਿੱਕੇ ਹੁੰਦੇ ਪਤਾ ਮੈਂ ਕੀ ਕਰਦੀ ਹੁੰਦੀ ਸੀ, ਜਦੋਂ ਮੈਂ ਰਾਤ ਨੂੰ ਉੱਠਣਾ ਨਾ ਤੇ ਗੜਵੀ 'ਚ ਦੁੱਧ ਮੰਮੀ ਉਹਨਾਂ ਨੇ ਨਾ ਸਰਾਣੇ ਰੱਖਿਆ ਹੁੰਦਾ ਸੀਗਾ, ਤੇ ਜਦੋਂ ਮੈਂ ਉੱਠਣਾ ਨਾ, ਮੰਮੀ ਉਹਨਾਂ ਨੇ ਕਹਿਣਾ, ਅਸੀਂ ਨਾ ਤੇਰੇ ਮੂੰਹ ਨੂੰ ਗਲਾਸ ਭਰ ਕੇ ਦੁੱਧ ਦਾ ਲਾ ਦੇਣਾ, ਤੂੰ ਸੁੱਤੀ ਪਈ ਨੇ ਅੱਖਾਂ ਮੀਚੇ ਮੀਚੇ 'ਚ ਹੀ ਤੇ ਤੂੰ ਦੁੱਧ ਉਹ ਪੀ ਕੇ ਤੇ ਨਾਲ ਦੀ ਨਾਲ ਹੀ ਸੌਂ ਜਾਣਾ। ਪਹਿਲੇ ਦਿਨ ਤੋਂ ਹੀ ਮੈਂ ਇੱਦਾਂ ਦੀ ਸੀ। ਸੋ ਮੈਂ ਫਿਰ ਕੀ ਕੀਤਾ, ਜਿਹੜੇ ਮੈਂ ਆਪਣੇ ਬੈਂਗਣ ਸੀ ਨਾ, ਓਵਨ ਦੇ ਵਿੱਚ ਮੈਂ ਉਹਨਾਂ ਨੂੰ ਭੁੰਨਣ ਦੇ ਲਈ ਰੱਖ ਦਿੱਤਾ ਸੀ। ਸਭ ਤੋਂ ਪਹਿਲਾਂ ਮੈਂ ਆਪਦੇ ਮਾਂਜੇ ਭਾਂਡੇ, ਭਾਂਡੇ ਮਾਂਜਣ ਤੋਂ ਬਾਅਦ ਮੈਂ ਬੈਂਗਣਾਂ ਦੇ ਲਈ ਕੱਟਣੇ ਸ਼ੁਰੂ ਕੀਤੇ ਪਿਆਜ਼, ਲਸਣ, ਅਦਰਕ, ਟਮਾਟਰ, ਜਿੰਨਾ ਵੀ ਸਮਾਨ ਆਪਣਾ ਸਬਜ਼ੀ ਦੇ ਵਿੱਚ ਪੈਂਦਾ, ਸਾਰਾ ਮੈਂ ਨਾਲ ਦੀ ਨਾਲ ਫਟਾਫਟ ਕਰਸ਼ ਕਰਕੇ ਭਾਂਡਿਆਂ ਦੇ ਵਿੱਚ ਰੱਖ ਲਿਆ, ਤਾਂ ਜੋ ਮੈਨੂੰ ਆਸਾਨੀ ਹੋ ਸਕੇ, ਕਿਉਂਕਿ ਤੁਹਾਨੂੰ ਵੀ ਪਤਾ ਬੈਂਗਣ ਦੇ ਵਿੱਚ ਪਿਆਜ਼ ਦਾ ਬਹੁਤ ਵੱਡਾ ਰੋਲ ਹੁੰਦਾ, ਸਪੈਸ਼ਲੀ ਬੈਂਗਣ ਦੇ ਭੜਥੇ ਦੇ ਵਿੱਚ। ਸੋ ਇੱਥੇ ਮੈਂ ਇਹ ਆਪਦਾ ਜਿਹੜਾ ਵੀ ਲਸਣ ਅਦਰਕ ਸੀ, ਉਹ ਸਾਰਾ ਕਰਨਾ ਸ਼ੁਰੂ ਕਰਤਾ। ਮੈਂ ਹਮੇਸ਼ਾ ਸਬਜ਼ੀ ਦੇ ਵਿੱਚ ਹਰੀਆਂ ਮਿਰਚਾਂ ਪਾਉਂਦੀ, ਲਾਲ ਮਿਰਚ ਮੈਂ ਨਾ ਮਾਤਰ ਜਿਹੀ ਪਾਉਂਦੀ ਨਹੀਂ, ਸਿਰਫ ਇੱਕ ਕਲਰ ਦੇਣ ਦੇ ਲਈ, ਕਿਉਂਕਿ ਮੈਨੂੰ ਲਾਲ ਮਿਰਚ ਸ਼ੁਰੂ ਤੋਂ ਪਸੰਦ ਨਹੀਂ ਹੈ ਔਰ ਨਾਲੇ ਵੈਸੇ ਵੀ ਉਹਦੇ ਨਾਲ ਨਾ ਐਸੀਡਿਟੀ ਬਾਅਦ 'ਚੋਂ ਬਹੁਤ ਜ਼ਿਆਦਾ ਹੋ ਜਾਂਦੀ ਹੈ, ਫਿਰ ਬਰਨਿੰਗ ਬਰਨਿੰਗ ਹੀ ਹੁੰਦੀ ਰਹਿੰਦੀ ਹੈ ਬੋਡੀ ਦੇ ਵਿੱਚ। ਸੋ ਇਸ ਕਰਕੇ ਮੈਨੂੰ ਨਹੀਂ ਪਸੰਦ। ਸੋ ਮੈਂ ਤੁਹਾਨੂੰ ਦੱਸਦੀ ਸੀ ਤੇ ਬਚਪਨ ਤੋਂ ਹੀ ਨਾ ਮੈਂ ਇੱਦਾਂ ਦੀ ਰਹੀ ਹਾਂ, ਤੇ ਸੰਦੀਪ ਮੇਰੇ ਤੋਂ ਸਿਰਫ ਸਵਾ ਸਾਲ ਛੋਟੀ ਆ ਤੇ ਉਹਦਾ ਵੀ ਸੁਭਾਅ ਇੱਦਾਂ ਦਾ ਹੀ ਰਿਹਾ। ਅੱਛਾ, ਤੁਹਾਨੂੰ ਅੱਜ ਬਹੁਤ ਵਧੀਆ ਮੈਂ ਗੱਲ ਦੱਸਦੀ ਹਾਂ ਸਾਡੀ ਜ਼ਿੰਦਗੀ ਦੀ। ਸਾਡੇ ਨਾ ਅਸੀਂ ਨਾ ਸਾਰੇ ਭੈਣ ਭਰਾ ਨਾ ਅੱਡੋ ਅੱਡ ਨਾ ਮੰਜਿਆਂ 'ਤੇ ਸੌਂਦੇ ਹੁੰਦੇ ਸੀ। ਪੰਜ ਮੰਜੇ ਡਾਏ ਹੋਣੇ ਸਾਡੇ, ਛੇਵਾਂ ਮੰਜਾ ਸਾਡੀ ਮੰਮੀ ਦਾ ਹੋਣਾ, ਤੇ ਅਸੀਂ ਨਾ ਸਾਰੇ ਭੈਣ ਭਰਾਵਾਂ ਨੇ ਬਰਾਂਡਾ ਸਾਡਾ ਜਦੋਂ ਜਿਹੜਾ ਹੁੰਦਾ ਸੀ ਪਹਿਲੇ ਪੁਰਾਣੇ ਘਰ ਦਾ, ਤੇ ਉਹਦੇ 'ਚ ਅਸੀਂ ਪੈਣਾ। ਇੱਕ ਦਿਨ ਕੀ ਹੋਇਆ ਨਾ, ਸਾਡੇ ਘਰੇ ਨਾ ਰਾਤ ਨੂੰ ਚੋਰ ਆ ਗਿਆ। ਠੀਕ ਆ, ਚੋਰ ਤਾਂ ਆਇਆ, ਪਰ ਸਾਡਾ ਨਾ ਕੁੱਤਾ ਹੁੰਦਾ ਸੀ, ਉਹਦਾ ਨਾਮ ਸੀ ਟੀਮ ਸੀ। ਉਹ ਨਾ ਜਦੋਂ ਕੋਈ ਸੱਪ ਸਲੂਪਕੀ ਵੀ ਨਿਕਲਦੀ ਨਾ, ਅੱਗੇ ਤਾਂ ਬਥੇਰੇ ਨਿਕਲਦੇ ਹੁੰਦੇ ਸੀ ਘਰਾਂ 'ਚ, ਅੱਜ ਕੱਲ੍ਹ ਤਾਂ ਚਲੋ ਮਹਾਰਾਜ ਦੀ ਕਿਰਪਾ, ਬੜਾ ਫਰਕ ਪੈ ਗਿਆ ਸਮੇਂ ਦਾ। ਤੇ ਉੱਥੇ ਇੱਕ ਸੱਪ ਵੀ ਸੀਗਾ, ਤੇ ਸਾਡਾ ਜਿਹੜਾ ਡੋਗ ਸੀ ਨਾ, ਉਹ ਸੱਪ ਨੂੰ ਪਈ ਜਾਵੇ। ਰਾਤ ਦਾ ਹਨੇਰਾ, ਅਸੀਂ ਐਂ ਮੰਜਿਆਂ 'ਤੇ ਪਏ ਅੱਡੋ ਅੱਡ ਤੇ ਘਰਾੜੇ ਮਾਰੇ, ਤੇ ਜਿੱਦਾਂ ਹੀ ਟੀਮ ਸਾਡਾ ਸਰਾਣੇ ਭੌਂਕਣ ਲੱਗਾ, ਉਹਨੂੰ ਚੁੱਪ ਕਰਾਉਣ ਲਈ ਨਾ ਸੰਦੀਪ ਉੱਠੀ। ਸੰਦੀਪ ਨੇ ਉਹਨੂੰ ਚੁੱਪ ਕਰਾਇਆ, ਮੰਮੀ ਵੀ ਉੱਧਰੋਂ ਬੋਲੀ ਜਾਵੇ, ਤੇ ਸੰਦੀਪ ਨਾ ਮੈਨੂੰ ਕਹਿੰਦੀ, ਉਹ ਬੰਦਾ ਨਾ ਜਦੋਂ ਇੱਕਦਮ ਹੀ ਉੱਠ ਪਏ ਤੇ ਉਹ ਕਮਰੇ 'ਚੋਂ ਬਾਹਰ ਨਿਕਲਿਆ। ਇਹ ਕਹਿੰਦੀਆਂ ਭੂਤ, ਸੰਦੀਪ ਕਹਿੰਦੀ ਭੂਤ ਭੂਤ, ਤੇ ਮੈਨੂੰ ਡਰ ਗਈ। ਮੈਂ ਪੂਰੀ ਗਹਿਰੀ ਨੀਂਦ 'ਚ ਜਿੱਦਾਂ ਹੀ ਮੈਂ ਉੱਠੀ, ਮੈਂ ਤਾਂ ਉਹਨੂੰ ਦੇਖ ਕੇ ਬੇਹੋਸ਼ ਹੀ ਹੋਣ ਵਾਲੀ ਹੋ ਗਈ। ਮੈਂ ਡਰ ਗਈ, ਕਾਲਾ ਕਾਲਾ ਉਹ ਰਾਤ ਤੇ ਕਾਲਾ ਕਾਲਾ ਉਹ ਬੰਦਾ, ਮੈਂ ਇੰਨਾ ਡਰ ਗਈ। ਸਭ ਤੋਂ ਜ਼ਿਆਦਾ ਮੇਰੇ ਡਰਨ ਦਾ ਸ਼ਾਇਦ ਕਾਰਨ ਕੁਛ ਹੋਰ ਹੀ ਸੀ। ਉਹ ਇਹ ਸੀਗਾ ਕਿ ਲੋਕੀ ਕਹਿਣਗੇ, ਅਸੀਂ ਛੋਟੀਆਂ ਹੁੰਦੀਆਂ ਸੀ ਵੀ ਲੋਕੀ ਕਹਿਣਗੇ ਸ਼ਾਇਦ ਇਹਨਾਂ ਦੀਆਂ ਕੁੜੀਆਂ ਨੇ ਤਾਂ ਨਹੀਂ ਕਿਤੇ ਬੰਦੇ ਨੂੰ ਅੰਦਰ ਸੱਦ ਲਿਆ। ਤੇ ਮੈਂ, ਤੁਸੀਂ ਮੰਨਣਾ ਨਹੀਂ, ਮੈਂ ਨਾ ਬਾਹਰ ਗੁਆਂਢੀਆਂ ਦੇ ਘਰ ਗਈ, ਅਸੀਂ ਭੱਜ ਕੇ ਗਏ ਬਾਹਰ, ਸਾਡਾ ਗੇਟ ਹੁੰਦਾ ਸੀ ਸੜਕ 'ਤੇ, ਤੇ ਉੱਧਰਲਾ ਦਰਵਾਜ਼ਾ ਖੋਲ੍ਹ ਕੇ ਤੇ ਉੱਥੇ ਉਹਨਾਂ ਨੂੰ ਦੱਸਿਆ ਕਿ ਸਾਡੇ ਘਰੇ ਇੱਦਾਂ ਬੰਦਾ ਆ ਗਿਆ ਤੇ ਇਹ ਵੀ ਗੁਆਂਢੀਆਂ ਦਾ ਵੀ ਸੀਰੀ ਆ, ਯੇ ਵੋ, ਹੈ ਨਾ।
ਤੇ ਉਹ ਮੈਨੂੰ ਕਹਿੰਦੇ, "ਤੂੰ ਰੋਈ ਕਿਉਂ ਜਾਨੀ?" ਮੈਂ ਉਹਨਾਂ ਨੂੰ ਕਿਹਾ ਕਿ ਨਹੀਂ ਚਾਚੀ, ਲੋਕੀ ਸਮਝਣਗੇ ਇਹਨਾਂ ਦੀਆਂ ਕੁੜੀਆਂ ਦੀਆਂ ਖਣੇ ਮਾੜੀਆਂ ਹੋਣਗੀਆਂ, ਇਹਨਾਂ ਦੀਆਂ ਕੁੜੀਆਂ ਨੇ ਸੱਦਿਆ, ਕਿਉਂਕਿ ਜਦੋਂ ਸਿਰ 'ਤੇ ਪਿਓ ਨਾ ਨਾ ਹੋਏ ਤੇ ਗੱਲਾਂ ਜਿਹੜੀਆਂ ਜ਼ਮਾਨਾ ਤੁਹਾਨੂੰ ਕੱਸਦਾ ਹੈ ਨਾ, ਉਹ ਸ਼ਾਇਦ ਹੀ ਕੋਈ ਬਚਾ ਸਕਦਾ ਹੈ। ਤੇ ਭਰਾ ਮੇਰੇ ਛੋਟੇ, ਤੇ ਤੁਸੀਂ ਮੰਨੋਗੇ ਮੈਂ ਇੰਨਾ ਓਵਰ ਸਟਰੈਸ ਲੈ ਗਈ, ਮੈਂ ਉੱਥੇ ਹੀ ਉਹਨਾਂ ਦੇ ਘਰ ਬੇਹੋਸ਼ ਹੋ ਕੇ ਡਿੱਗ ਪਈ। 3 ਦਿਨ ਮੈਂ ਹੋਸਪਿਟਲਾਈਜ਼ ਰਹੀ। ਬਾਅਦ 'ਚ ਚਲੋ ਖੈਰ ਉਹ ਬੰਦਾ ਫੜਿਆ ਗਿਆ, ਸਾਰਾ ਕੁਝ ਹੋ ਗਿਆ। ਖੋਜੀ ਖੂਜੀ ਆਇਆ ਉਹਨਾਂ ਟਾਈਮਾਂ ਦੇ ਵਿੱਚ ਕਿ ਜਿਹੜੇ ਆ ਪੈੜ ਪੂੜ ਵੇਖ ਕੇ ਦੱਸਦੇ ਹੁੰਦੇ ਆ, ਕਿਉਂਕਿ ਸ਼ਾਇਦ ਉਹਨੇ ਜਿਹੜੀ ਕੋਠੇ 'ਤੇ ਛਾਲ ਛੁਲ ਮਾਰੀ ਸੀ, ਪੈਰ ਦਾ ਨਿਸ਼ਾਨ ਸੀ। ਪਰ ਬਾਅਦ 'ਚ ਉਹ ਬੰਦਾ ਆਪ ਵੀ ਮੰਨ ਗਿਆ ਸੀ, ਕਿਉਂਕਿ ਸਾਡੇ ਪਿੰਡ ਦਾ ਹੀ ਬੰਦਾ ਸੀ ਅਤੇ ਉਹ ਚੋਰੀ ਕਰਨ ਦੇ ਇਰਾਦੇ ਨਾਲ ਹੀ ਆਇਆ ਸੀ, ਕਿਉਂਕਿ ਮੰਮੀ ਦੀ ਉਸ ਦਿਨ ਮੱਝ ਵਿਕੀ ਸੀ ਅਤੇ ਉਹ ਬਾਹਰ ਬੈਠੀ ਵਿਹੜੇ 'ਚ ਪੈਸੇ ਗਿਣ ਰਹੀ ਸੀ ਅਤੇ ਉਹਨੇ ਮੰਮੀ ਨੂੰ ਉੱਤੋਂ ਕੋਠੇ ਤੋਂ ਕਿਤੋਂ ਦੀ ਦੇਖ ਲਿਆ ਸੀਗਾ। ਇਹ ਵੀ ਇੱਕ ਬੜੀ ਦਰਦਨਾਕ ਸਟੋਰੀ ਸੀ, ਪਰ ਉਹ ਜਿਹੜਾ ਡਰ ਇੱਕ ਧੀ ਦਾ ਸੀ ਨਾ, ਉਹ ਆਪਣੀ ਇੱਜ਼ਤ ਲਈ ਸੀ। ਅਤੇ ਉਹ ਡਰ ਨੇ ਮੈਨੂੰ ਅੱਜ ਤੱਕ ਵੀ ਐਸੀ ਬਿਮਾਰੀ ਦੇ ਦਿੱਤੀ ਕਿ ਮੇਰੇ ਜਦੋਂ ਵੀ ਕੋਈ ਕੋਈ ਉੱਚੀ ਆਵਾਜ਼ ਜਾਂ ਕੋਈ ਚੀਜ਼ ਹੁੰਦੀ ਆ, ਮੇਰੀ ਧੜਕਣ ਬਹੁਤ ਜ਼ਿਆਦਾ ਵੱਧ ਜਾਂਦੀ ਆ, ਮੇਰਾ ਦਿਲ ਕਮਜ਼ੋਰ ਪੈ ਗਿਆ, ਜਦਕਿ ਬਹੁਤ ਦਲੇਰ ਹੁੰਦੀ ਸੀ। ਸੋ ਇਹ ਓਵਨ ਦੇ ਵਿੱਚ ਮੈਂ ਬੜੀ ਸੋਹਣੀ ਆ ਦੇਖੋ ਬੈਂਗਣ ਭੁੰਨੇ ਹੋਏ ਸੀ, ਇੰਨਾ ਸੋਹਣਾ ਇਹਨਾਂ ਦਾ ਛਿਲਕਾ ਉਤਰ ਰਿਹਾ ਸੀਗਾ, ਬੜਾ ਹੀ ਵਧੀਆ। ਸੋ ਮੈਂ ਇਹ ਗਰਮ ਗਰਮ ਸੀਗਾ, ਕਿਉਂਕਿ ਮੈਨੂੰ ਇਹ ਸੀ ਮੈਂ ਬਾਹਰ ਲਿਆ ਕੇ ਕੁੱਕ ਕਰਨੇ ਸੀ, ਓਵਨ ਦੀ ਹੈਲਪ ਤਾਂ ਨਹੀਂ, ਹਾਲਾਂਕਿ ਗੈਸ ਦੇ ਉੱਤੇ ਵੀ ਕੁੱਕ ਕਰ ਸਕਦੇ ਸੀ। ਫਿਰ ਗੈਸ ਦੇ ਉੱਤੇ ਆਪਾਂ ਨੂੰ ਹੋ ਜਾਂਦਾ ਕਿ ਡਾਇਰੈਕਟ ਹੀਟ ਦੇ ਉੱਤੇ ਕਾਹਤੋਂ ਕਰਨਾ, ਕਿਉਂਕਿ ਉਹਦੇ ਨਾਲ ਵੀ ਆਪਾਂ ਨੂੰ ਹੈਲਥ ਇਸ਼ੂਜ਼ ਹੋ ਜਾਂਦੇ ਆ। ਸੋ ਇਹਨਾਂ ਨੂੰ ਮੈਂ ਬੜਾ ਵਧੀਆ ਕੱਟ ਕੱਟ ਕੇ ਪੂਰੀ ਤਰ੍ਹਾਂ ਮੈਸ਼ ਕਰ ਲਿਆ ਅਤੇ ਫਿਰ ਮੈਂ ਆਪਣਾ ਭੁੰਨਣਾ ਸ਼ੁਰੂ ਕੀਤਾ ਤੜਕਾ। ਚਲੋ ਆਪਾਂ ਫਿਰ ਆਪਣੀ ਗੱਲ 'ਤੇ ਬੈਕ ਜਾਂਦੇ ਹਾਂ। ਅਤੇ ਉਹ ਡਰ ਨੇ ਨਾ ਸ਼ਾਇਦ ਜ਼ਿੰਦਗੀ 'ਚ ਸਾਡੇ ਤੋਂ ਇਹੋ ਜਿਹੇ ਮੌਕੇ ਵੀ ਖੋਹ ਲਏ ਆ, ਲੋਕਾਂ ਦੀ ਗੱਲਾਂ ਦਾ ਡਰ, ਪਿਓ ਨਾ ਹੋਣ ਦਾ ਡਰ, ਔਰ ਜਿਹੜਾ ਤੁਹਾਡਾ ਆਸਾ ਪਾਸਾ ਵੀ ਹੁੰਦਾ ਨਾ, ਉਹ ਵੀ ਤੁਹਾਨੂੰ ਇਹੀ ਸਿਖਾਈ ਜਾਂਦਾ ਹੁੰਦਾ, ਹਾਏ ਅੱਖ ਭਰ ਕੇ ਨਾ ਕਿਸੇ ਵੱਲ ਝਾਕੀ, ਲੋਕੀ ਤੈਨੂੰ ਗਲਤ ਸਮਝਣਗੇ, ਕਿਸੇ ਦੇ ਅੱਗੇ ਹੱਸਣਾ ਨਹੀਂ। ਹੱਸਣ ਦੀ ਗੱਲ ਕੀ ਦੱਸਾਂ ਮੈਂ ਤੁਹਾਨੂੰ, ਆਪਦੇ ਹੀ ਮੇਰਾ ਸੁਭਾਅ ਬੜਾ ਹੱਸਣ ਵਾਲਾ ਹੁੰਦਾ ਸੀ ਅਤੇ ਕੀ ਕਹਿਣਾ, ਤੂੰ ਨਾ ਹੱਸਦੀ ਬਹੁਤ ਆ ਅਤੇ ਸਾਡੀਆਂ ਕੁੜੀਆਂ ਦੇ ਨਾਲ ਨਾ ਜਾਈਂ, ਜੇ ਤੂੰ ਸਾਡੀਆਂ ਕੁੜੀਆਂ ਦੇ ਨਾਲ ਤੁਰੇਂਗੀ ਨਾ ਤਾਂ ਸਾਡੀਆਂ ਕੁੜੀਆਂ ਨੂੰ ਲੋਕੀ ਕਰੈਕਟਰਲੈਸ ਸਮਝਣਗੇ। ਮੈਂ ਬੜੀ ਹੈਰਾਨ ਹੋਈ ਕਿ ਹੱਸਣਾ ਵੀ ਜ਼ੁਲਮ ਹੋ ਗਿਆ। ਸ਼ਾਇਦ ਜਦੋਂ ਤੁਹਾਡਾ ਪਿਓ ਨਾ ਹੋਵੇ ਤਾਂ ਹੱਸਣਾ ਵੀ ਜ਼ੁਲਮ ਹੁੰਦਾ। ਅਤੇ ਅੱਜ ਨੂੰ ਉਹਨਾਂ ਦੀਆਂ ਕੁੜੀਆਂ ਨੇ ਜਿਨ੍ਹਾਂ ਨੇ ਮੈਨੂੰ ਇਹ ਗੱਲ ਕਹੀ ਨਾ, ਉਹਨਾਂ ਨੇ ਤਾਂ ਕੀਤੀ ਲਵ ਮੈਰਿਜਾਂ ਅਤੇ ਅਸੀਂ ਗਈਆਂ ਆਪਦੀ ਮਾਂ ਦੀ ਮਰਜ਼ੀ ਨਾਲ, ਕਿਉਂਕਿ ਸਾਡਾ ਪਿਓ ਸਿਰ 'ਤੇ ਨਹੀਂ ਸੀ। ਡਰ ਇੱਕ ਹੀ ਮਾਂ ਦੇ ਸਾਡੇ ਅੰਦਰ ਬਿਠਾਇਆ ਹੋਇਆ ਸੀ ਕਿ ਪੁੱਤ ਮੇਰੀ ਇੱਜ਼ਤ ਨਾ ਰੁਲਾ ਦਿਓ।
ਮੈਂ ਨਾ ਰੋਜ਼ ਇੱਕੋ ਹੀ ਗੱਲ ਸੋਚਦੀ ਹੁੰਦੀ ਆ ਕਿ ਸਾਡੀ ਕੀ ਜ਼ਿੰਦਗੀ ਆ, ਕੰਮ ਤੇ ਚੱਲ ਜਾਓ, ਕੰਮ ਕਰ ਲਿਆ, ਘਰ ਆ ਗਏ, ਘਰ ਦਾ ਕੰਮ ਕਰ ਲਿਆ, ਹਨਾ।
ਤੇ ਬਚੇ ਕੁਚੇ ਟਾਈਮ ਪੜ੍ਹਾਈ ਤੇ ਲਾ ਲਿਆ। ਅਸੀਂ ਕਾਹਤੋਂ ਬਾਹਰ ਆ ਜਾਂਦੇ ਹਾਂ ਨਾ, ਪਰ ਮਜਬੂਰੀਆਂ ਲੈ ਕੇ ਆਉਂਦੀਆਂ ਨੇ। ਜੇ ਸਾਨੂੰ ਸਾਡੇ ਕੰਟਰੀ 'ਚ ਹੀ ਸਾਰਾ ਕੁਝ ਮਿਲਦਾ ਹੁੰਦਾ, ਸਾਰਾ ਕੁਝ ਉੱਥੇ ਹੀ ਸੈੱਟ ਹੋ ਸਕਦਾ, ਐਨੇ ਪੜ੍ਹ ਲਿਖ ਕੇ ਇੱਥੇ ਧੱਕੇ ਥੋੜ੍ਹੀ ਖਾਣੇ ਸੀ। ਨਾਲੇ ਇੱਥੇ ਦੀ ਹਰ ਟਾਈਮ ਦੀ ਭੱਜੋ ਭਜਾਈ ਦੀ ਜ਼ਿੰਦਗੀ ਹੈ, ਕਿਤੇ ਸਾਹ ਲੈਣ ਦੀ ਫੁਰਸਤ ਨਹੀਂ ਹੈ। ਭੱਜੇ ਭੱਜੇ ਜਾਓ ਸਵੇਰੇ ਕੰਮ ਤੇ, ਭੱਜੇ ਭੱਜੇ ਆਓ ਘਰ ਦਾ ਕੰਮ ਕਰੋ, ਘਰਦਿਆਂ ਨੂੰ ਵੀ ਉਵੇਂ ਦਾ ਹੀ ਰੋਟੀ ਪਾਣੀ ਖਵਾਉਣਾ। ਓ ਮਾਈ ਗॉड, ਕਦੇ ਕਦੇ ਤਾਂ ਨਾ ਸੋਚ ਕੇ ਹਾਸਾ ਵੀ ਆਉਂਦਾ ਤੇ ਕਦੇ ਕਦੇ ਤਾਂ ਸੋਚ ਕੇ ਬੜਾ ਦੁੱਖ ਵੀ ਲੱਗਦਾ ਕਿ ਕੀ ਜ਼ਿੰਦਗੀ ਲਿਖਾਈ ਆ। ਬਿਮਾਰ ਆ ਤਾਂ ਵੀ ਕੰਮ ਕਰੀ ਜਾਂਦੇ ਆ, ਠੀਕ ਆ ਤਾਂ ਕਰਨਾ ਹੀ ਕਰਨਾ, ਪਰ ਕਮ ਸੇ ਕਮ ਉੱਥੇ ਇੱਕ ਦੂਜੇ ਦੇ ਉੱਤੇ ਅਹਿਸਾਨ ਤਾਂ ਕਰ ਲਈਦਾ ਸੀ ਕਿ ਚੱਲ ਅੱਜ ਬਿਮਾਰ ਆ, ਅੱਜ ਮੈਂ ਕੰਮ ਨਹੀਂ ਕਰਨਾ, ਅੱਜ ਤੂੰ ਕਰ ਲੈ। ਤੁਹਾਨੂੰ ਪਤਾ, ਮੈਂ ਸ਼ੁਰੂ ਤੋਂ ਹੀ ਮੇਰੀ ਇਹ ਰੀਝ ਸੀ, ਮੈਂ ਜਿਸ ਘਰ ਵੀ ਵਿਆਹ ਕੇ ਜਾਵਾਂ ਨਾ, ਉੱਥੇ ਜੁਆਇੰਟ ਫੈਮਿਲੀ ਹੋਵੇ, ਕਿਉਂਕਿ ਨਾ ਜੁਆਇੰਟ ਫੈਮਿਲੀ 'ਚ ਨਾ ਬੜੀਆਂ ਸਾਰੀਆਂ ਚੀਜ਼ਾਂ ਹੁੰਦੀਆਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਕਦੇ ਜਿੰਦਾ ਲਾ ਕੇ ਨਾ ਘਰੋਂ ਬਾਹਰ ਨਹੀਂ ਜਾਣਾ ਪੈਂਦਾ, ਉਹ ਆਟੋਮੈਟਿਕ ਕੋਈ ਨਾ ਕੋਈ ਹੁੰਦਾ ਹੀ ਆ ਘਰ ਦੇ ਵਿੱਚ, ਤੇ ਨਾ ਚੀਜ਼ਾਂ ਦੇ ਗਵਾਚਣ ਦਾ ਡਰ ਹੁੰਦਾ। ਘਰ ਦਾ ਅਸਲ ਜਿੰਦਾ ਕੁੰਜੀ ਤਾਂ ਸਾਡੇ ਆਪਣੇ ਮਾਂ-ਬਾਪ ਹੁੰਦੇ ਨੇ, ਬਟ ਉਹ ਜੇ ਜੁਆਇੰਟ ਫੈਮਲੀਆਂ ਨੇ ਨਾ, ਬੜਾ ਸੁੱਖ ਹੈ। ਬੱਚੇ ਪਲਦੇ, ਉਹਨਾਂ ਦਾ ਪਤਾ ਨਹੀਂ ਲੱਗਦਾ ਕਦੋਂ ਸਮਾਂ ਨਿਕਲ ਜਾਂਦਾ, ਉਹ ਪਤਾ ਨਹੀਂ ਲੱਗਦਾ। ਸੋ ਪਰਮਾਤਮਾ ਨੇ ਮੈਨੂੰ ਹਮੇਸ਼ਾ ਜੋ ਚਾਹਿਆ ਉਹ ਦਿੱਤਾ ਜ਼ਰੂਰ ਹੈ। ਤੇ ਮੈਨੂੰ ਡੈਡੀ ਜੀ ਕਹਿੰਦੇ ਹੁੰਦੇ ਆ, ਮੇਰੇ ਸਹੁਰਾ ਸਾਹਿਬ, ਕਿ ਮਨਦੀਪ ਤੇਰੀ ਨਾ ਨੀਤ ਸਾਫ਼ ਹੈ, ਤੇਰੇ ਦਿਲ 'ਚ ਕੁਛ ਨਹੀਂ ਆ, ਇਸ ਲਈ ਨਾ ਰੱਬ ਤੇਰੇ ਤੋਂ ਕੁਛ ਨਹੀਂ ਲੁਕਾਉਂਦਾ। ਮੈਂ ਕੋਈ ਚੀਜ਼ ਕਹਿ ਦੇਵਾਂ ਨਾ, ਡੈਡੀ ਜੀ ਮੇਰੇ ਲਈ ਅਰਦਾਸ ਕਰਿਓ, ਮੈਨੂੰ ਆਹ ਚੀਜ਼ ਚਾਹੀਦੀ, ਉਹ ਪੁੱਤ ਤੈਨੂੰ ਤਾਂ ਰੱਬ ਨੇ ਆਪੇ ਹੀ ਦੇ ਦੇਣੀ ਹੈ। ਇਹ ਚੀਜ਼ ਬਣਾਉਣੀ, ਇਹ ਚੀਜ਼ ਕਰਨੀ ਬਹੁਤ ਔਖੀ ਹੈ ਨਾ, ਪਰ ਮੈਂ ਕਮਾਈ ਹੈ ਆਪਣੀ ਜ਼ਿੰਦਗੀ 'ਚ, ਅਸਲ ਮੇਰੀ ਖੁਸ਼ੀ ਉਹ ਹੈ। ਤਾਂ ਇਸ ਲਈ ਜਦੋਂ ਹੁਣ ਮੈਨੂੰ ਦੁਬਾਰਾ ਫਿਰ ਤੋਂ ਸ਼ੁਰੂਆਤ ਕਰੀ ਹੈ, ਬਹੁਤ ਔਖਾ ਲੱਗਿਆ, ਬਹੁਤ ਦਿਲ ਟੁੱਟਿਆ, ਲੋਕਾਂ ਦੀਆਂ ਗੱਲਾਂ ਨਾਲ ਵੀ ਟੁੱਟਦਾ, ਪਰ ਨਾ ਹਿੰਮਤ ਜਿਹੀ ਕਰਕੇ ਮੈਂ ਚੱਲ ਪੈਂਦੀ ਹੁੰਦੀ ਆ, ਕਿਉਂਕਿ ਮੈਨੂੰ ਨਾ ਮੇਰੇ ਰੱਬ ਤੇ ਭਰੋਸਾ ਹੈ ਤੇ ਨਾਲ ਆਪਣਿਆਂ ਤੇ ਭਰੋਸਾ ਹੈ, ਜਿਹੜੇ ਮੇਰੇ ਨਾਲ ਖੜ੍ਹੇ ਨੇ, ਜਿਹੜੇ ਮੇਰਾ ਕਦੇ ਵੀ ਨਹੀਂ ਸਾਥ ਛੱਡਦੇ, ਚਾਹੇ ਜੋ ਮਰਜ਼ੀ ਹੋਈ ਜਾਵੇ। ਪੈਸਾ ਹੈ ਤਾਂ ਵੀ ਨਾਲ ਆ, ਨਹੀਂ ਹੈਗਾ ਤਾਂ ਵੀ ਨਾਲ। ਸੋ I think ਉਹ ਰਿਸ਼ਤੇ ਕਮਾਉਣੇ ਚਾਹੀਦੇ ਆ, ਤੁਹਾਡੀ ਅਸਲ ਕਮਾਈ ਆ। ਬਾਕੀ ਤੁਸੀਂ ਵੀ ਦੱਸਿਓ ਤੁਹਾਡੀ ਕੀ ਕਮਾਈ ਆ, ਤੁਸੀਂ ਕਿਸ ਤਰ੍ਹਾਂ ਸੋਚਦੇ ਆ। ਔਰ ਧੰਨਵਾਦ ਮੇਰੇ ਵਲੌਗਸ ਨੂੰ ਵੇਖਣ ਦੇ ਲਈ, ਮੈਨੂੰ ਪਿਆਰੇ ਪਿਆਰੇ ਕਮੈਂਟ ਕਰਨ ਦੇ ਲਈ।
ਲਓ ਜੀ, ਤੁਹਾਡੇ ਨਾਲ ਗੱਲਾਂ ਕਰਦੇ ਪਤਾ ਵੀ ਨਹੀਂ ਲੱਗਾ। ਨਾਲ ਤੇ ਬਣਾਇਆ ਭੜਥਾ। ਭੜਥਾ ਬਣਾਉਣ ਤੋਂ ਬਾਅਦ ਆਪਾਂ ਪਕਾਈਆਂ ਰੋਟੀਆਂ। ਤਵੇ ਦੋ, ਮੈਂ ਦੋ ਤਾਂ ਧਰ ਲੈਣੀ ਨਾ, 2 ਮਿੰਟਾਂ 'ਚ ਕੰਮ ਨਿਬੜ ਜਾਂਦਾ। ਤੁਸੀਂ ਕਹਿਣਾ ਇੱਦਾਂ ਕਿੱਥੇ ਤੂੰ ਭੱਜਣਾ ਹੁੰਦਾ ਹਨਾ। ਨਾਲ ਬਣਾਇਆ ਮੈਂ ਖੀਰੇ ਵਾਲਾ ਰਾਇਤਾ। ਤੇ ਇਸੇ ਦੇ ਨਾਲ ਅੱਜ ਦਾ ਵਲੌਗ ਖਤਮ ਹੁੰਦਾ ਹੈ। ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ।